ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰੱਤੀ ਰੋੜੀ ਦੇ ਵਿੱਚ। ਰੱਤੀ ਰੋੜੀ ਪਿੰਡ ਆ ਜਿਹੜਾ ਮਿੱਤਰੋ, ਫਰੀਦਕੋਟ ਤੋਂ ਕੰਮੇਆਣਾ ਤੇ ਕੰਮੇਆਣੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਰੱਤੀ ਰੋੜੀ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ। ਝੋਟੀ ਪਹਿਲਾ ਸੂਆ ਵਿਖਾਉਣੀ ਆ, ਤੁਹਾਨੂੰ ਡਿਟੇਲ ਲੈ ਕੇ ਦੇਣਾ। ਪਹਿਲਾਂ ਬਾਈ ਤੋਂ ਆਪਾਂ ਕਿਹੜੇ ਬਾਈ ਦੇ ਘਰੇ ਖੜੇ ਆ, ਕਿੱਥੇ ਘਰ ਆ, ਸਾਰੀ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਠੀਕ ਹੈ।
ਘਰ ਪਰਿਵਾਰ ਸਿਹਤਾਂ ਜੀ?
ਠੀਕ ਹੈ ਜੀ, ਬਹੁਤ ਵਧੀਆ।
ਚਲੋ ਬਾਈ, ਨਾਮ ਦੱਸ ਦਈਏ ਇੱਕ ਵਾਰੀ।
ਛਿੰਦਰ ਸਿੰਘ ਹੈ ਜੀ।
ਸਨ ਆਫ ਜੀ?
ਜਰਨੈਲ ਸਿੰਘ ਜੀ।
ਠੀਕ ਆ ਬਾਈ, ਫਿਰ ਜਿਹੜੀ ਝੋਟੀ ਪਹਿਲਣੀ ਆ ਵੀਰੇ?
ਹਾਂ, ਪਹਿਲਣਾ ਜੀ, ਪਹਿਲਾਂ।
ਠੀਕ ਆ। ਕਿੰਨੇ ਦਿਨ ਲੈਂਦੀ ਆ ਬਾਈ ਹਜੇ?
ਇਹ ਪੰਦਰਾਂ ਦਿਨ ਪਏ ਜੀ ਇਹਦੇ।
ਹਜੇ ਪੰਦਰਾਂ ਦਿਨ ਪਏ ਆ।
ਹਾਂਜੀ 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 ਹਾਂਜੀ।
ਫਿਰ ਤਾਂ ਬਾਈ ਚੰਗੀ ਨਿਖਰ ਜੂ ਥੱਲੋਂ ਹਨਾ? ਤੇ ਬਾਈ ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਤਾਂ ਸੋਲਾਂ ਸਤਾਰਾਂ ਕਿਲੋ ਸੀਗਾ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ।
ਤੇ ਇਹਦੇ ਕੋਈ ਟੀਕੇ ਟੂਕੇ ਬਾਰੇ ਆਪਾਂ ਨੂੰ ਪਤਾ ਕਿ ਨਹੀਂ ਬਾਈ ਯਾਰ?
ਨਹੀਂ ਜੀ, ਉਹ ਸਾਹਣ ਤੋਂ ਹੀ ਬਣਵਾਈ ਜੀ ਘਰੋਂ।
ਠੀਕ ਹੈ ਵੀਰੇ, ਠੀਕ ਹੈ ਬਾਈ। ਕੀ ਰੇਟ ਰੱਖਾਂਗੇ ਬਾਈ ਆਪਾਂ ਇਹਦਾ?
ਇਹ ਨੱਬੇ ਹਜ਼ਾਰ ਰੱਖਿਆ ਜੀ ਰੇਟ।
ਨੱਬੇ ਹਜ਼ਾਰ ਰੁਪਿਆ ਡਿਮਾਂਡ ਆ, ਮਾਨਤਾਨ ਹੋ ਜਾਊਗਾ ਬਾਈ?
ਹਾਂ, ਮਾਣ ਤਾਨ ਕਰ ਦਿਆਂਗੇ।
ਠੀਕ ਹੈ ਬਾਈ, ਤੋਰ ਦਿਓ ਬਾਈ, ਕਰ ਨੰਬਰ ਦੇ ਦਿਓ ਇੱਕ ਵਾਰੀ ਆਪਣਾ
ਪਚਾਨਵੇਂ ਜ਼ੀਰੋ ਚੌਦਾਂ ਉਣੰਜਾ ਚਾਰ ਸੌ ਇਕੱਤੀ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਚੌਦਾਂ ਉਣੰਜਾ ਚਾਰ ਸੌ ਇਕੱਤੀ।
ਠੀਕ ਹੈ, ਤੋਰ ਦਿਓ ਜੀ, ਹੁਣ ਇਹਨੂੰ ਕੱਢ ਦਿਓ ਬਾਹਰ। ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਆ, ਸੂਣ ਵਿੱਚ ਦਿਨ ਲੈਂਦੀ ਆ ਕਰਮ ਵਾਲੀ ਹਜੇ ਪੰਦਰਾਂ, ਤੇ ਸੋਹਣੀ ਤਿਆਰੀ ਕਰਦੀ ਆਉਂਦੀ ਆ। ਤੁਸੀਂ ਦੇਖ ਲਓ ਸਿੰਗਾਂ ਸੁੰਗਾਂ ਦੀ, ਅੰਗਾਂ ਪੈਰਾਂ ਦੀ ਝੋਟੀ ਚੰਗੀ ਆ। ਲੇਵੇ ਭਾਂਡੇ ਲੋ ਬਾਈ, ਸਾਫ ਸੁਥਰੀ ਆ ਜਿੰਨੀ ਹੈਗੀ, ਸੋਹਣੀ ਤਿਆਰ ਹੋਣਾ ਇਹਨੇ ਕਰਮ ਵਾਲੀ ਨੇ ਮਿੱਤਰੋ। ਪਿੱਠ ਪੁੜੇ ਦੀ ਖੜਨੀ ਖੁੜਨੀ ਝੋਟੀ ਦੀ ਕਮਾਲ ਦੀ ਆ, ਬਰੀਕੀ ਚੰਗੀ ਆ, ਹੱਡਾਂ ਪੈਰਾਂ ਦੀ ਝੋਟੀ ਚੰਗੀ ਆ। ਬਾਕੀ ਬਾਈ ਵੱਡੀ ਗੱਲ ਇਹ ਆ ਵੀ ਬਾਈ ਜਦੋਂ ਤਿਆਰ ਹੋ ਗਈ, ਜਦੋਂ ਸੋਹਣੇ ਢਾਂਚੇ ਦੇ ਵਿੱਚ ਇਹਨੇ ਜਿਹੜਾ ਲੇਵਾ ਬਣਾ ਲਿਆ, ਉਦੋਂ ਇਹਦੀ ਗੱਲਬਾਤ ਕੁਝ ਹੋਰ ਹੋਊਗੀ, ਕਿਉਂਕਿ ਪੰਦਰਾਂ ਦਿਨ ਦੇ ਵਿੱਚ ਸੋਹਣੀ ਤਿਆਰੀ ਕਰਨੀ ਹੈ ਇਹਨੇ ਕਰਮ ਵਾਲੀ ਨੇ। ਰੇਟ ਇਹਦਾ ਜਿਹੜਾ ਨੱਬੇ ਹਜ਼ਾਰ ਰੁਪਈਆ ਬਾਈ ਨੇ ਤੈਅ ਕੀਤਾ ਵਾ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ, ਮਾਨਤਾਨ ਹੋ ਜਾਊਗਾ। ਤੇ ਬਾਕੀ ਸਾਰੀ ਚੰਗੀ ਆ ਬਾਈ, ਮੰਨ ਲਾ ਕੋਈ ਭਾਰਪੂਰ ਦੀ ਸ਼ਿਕਾਇਤ ਓਕੇ ਆ ਜਮਾ?
ਨਾ ਜੀ ਨਾ ਜੀ, ਪੂਰੀ ਗਰੰਟੀ ਫੁੱਲ।
ਠੀਕ ਆ ਬਾਈ ਨਾ।
ਹਾਂਜੀ, ਪੂਰੀ।
ਤੇ ਬਾਈ ਨਾਲ ਗੱਲ, ਬਾਈ ਆਪਣਾ ਘਰ ਤਾਂ ਬਾਹਰ ਰਹਿ ਗਿਆ ਹਨਾ ਖੇਤਾਂ ਦੇ, ਇਹ ਕਿਹੜਾ ਹੱਦ ਵਾਲੀ ਸੜਕ ਜਾਂਦੀ ਆ?
ਹਾਂਜੀ, ਖੇਤਾਂ 'ਚ ਬਾਹਰ ਜੀ। ਇਹ ਸੁੱਖਣ ਵਾਲੇ ਰਾਹ ਤੋਂ ਰਾਹ ਪਾੜਦਾ ਜੀ।
ਸੁੱਖਣ ਵਾਲੇ ਰਾਹ ਤੋਂ ਰਾਹ ਪਾੜਦਾ।
ਹਾਂਜੀ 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 ਹਾਂਜੀ।
ਠੀਕ ਹੈ ਬਾਈ, ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ।